ਹੋ ਗਿਆ, ਚੱਲ ਆ ਦੀਪ, ਇੱਧਰ ਨੂੰ ਮੂੰਹ ਕਰਕੇ ਲਾਉਣਾ, ਇੱਧਰ ਨੂੰ ਮੂੰਹ ਕਰਕੇ। ਹਾਂ, ਸ਼ਾਬਾਸ਼, ਬਹੁਤ ਵਧੀਆ, ਕੀ ਬਾਤ, ਗੁੱਡ, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼। ਪਰ ਦਸ ਰੈਪ। ਇਹ ਆਪਣਾ ਦੂਜਾ ਸੈੱਟ ਆ ਭਾਜੀ, ਹੈ ਨਾ? ਦੂਜਾ, ਮੈਂ ਦੂਜਾ ਲਾ ਲਿਆ, ਇਹ ਇਹਨਾਂ ਦਾ ਹੋ ਗਿਆ, ਹੁਣ ਤੁਹਾਡੀ ਵਾਰੀ ਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਭਾਜੀ ਲਾਓ। ਅੱਜ ਲੈਗ ਵਰਕਆਊਟ ਕਿੰਨਾ ਕੁ ਜ਼ਰੂਰੀ ਆ ਤੁਹਾਨੂੰ ਮੈਂ ਦੱਸਣਾ ਸੀ। ਨਾਲੇ ਅਸੀਂ ਐਕਸਰਸਾਈਜ਼ ਲਾ ਰਹੇ ਸੀ, ਮੈਂ ਪਹਿਲਾਂ ਅਸੀਂ ਦੋ ਸੈੱਟ ਲਾ ਲਏ, ਭਾਜੀ ਦਾ ਦੂਜਾ ਉਹ ਲਾ ਕੇ ਗਏ ਨੇ। ਉਹਨਾਂ ਦੀ ਉਮਰ ਪਚਵੰਜਾ ਸਾਲ, ਇਹ ਸਾਡਾ ਜਵਾਨ ਤੁਹਾਨੂੰ ਪਤਾ ਹੀ ਆ ਤਿਹੱਤਰ ਸਾਲ ਦਾ, ਤੇ ਇੱਕ ਦੋ ਦਿਨਾਂ ਤੱਕ ਮੈਨੂੰ ਲੱਗਦਾ ਚੁਹੱਤਰਵਾਂ ਲੱਗ ਜਾਣਾ ਭਾਜੀ ਨੂੰ। ਬਰਥਡੇ ਵੀ ਮਨਾਵਾਂਗੇ ਇਹਨਾਂ ਦਾ। ਤੇ ਇਹ ਪੈਂਦੇ ਨੇ ਪਟਾਕੇ ਲੈਗ ਲੈਗ ਵਰਕਆਊਟ ਦੇ। ਯੂਥ, ਅੱਜ ਕੱਲ੍ਹ ਦੀ ਯੂਥ ਭੱਜਦੀ ਆ, ਜਿੱਦਣ ਲੈਗ ਵਰਕਆਊਟ ਹੁੰਦਾ ਤਾਂ ਉੱਦਣ ਜਿੰਮ ਖਾਲੀ ਹੋ ਜਾਂਦੇ ਆ। ਲੱਤਾਂ ਵਾਲੀ ਐਕਸਰਸਾਈਜ਼ ਲਾਉਣੀ ਕਿੰਨੀ ਕੁ ਜ਼ਰੂਰੀ ਆ, ਇਸੇ ਕਰਕੇ ਅੱਜ ਸੋਚਿਆ ਨਾਲੇ ਅੱਜ ਐਕਸਰਸਾਈਜ਼ ਲਾਉਣੇ ਆ। ਸ਼ਾਬਾਸ਼ ਭਾਜੀ, ਸ਼ਾਬਾਸ਼, ਗੁੱਡ। ਦਸ ਪੂਰੇ ਲਾਉਣੇ ਆ, ਗੁੱਡ, ਕਿਆ ਬਾਤ ਆ, ਕਿਆ ਬਾਤ ਆ। ਮੇਰਾ ਰਹਿ ਗਿਆ। ਤੇ ਦੀਪੇ ਪੰਜ ਪੰਜ ਆ, ਛੋਟੀ ਕੱਢ ਕੇ ਨਾ ਚਾਰ ਚਾਰ ਪਲੇਟਾਂ ਹੋਰ ਲਾ। ਇੱਕ ਆ ਇਧਰੋਂ ਲਾ ਲਈ, ਉਧਰੋਂ ਕੱਢ ਲਿਆ, ਪੰਜ ਕਰਨੀਆਂ ਤੁਹਾਨੂੰ। ਟੈਸਟਰੋਨ ਲੈਵਲ ਵਧਾਉਣਾ ਤਾਂ ਸਾਨੂੰ ਲੈਗ ਵਰਕਆਊਟ ਜ਼ਰੂਰ ਲਾਉਣਾ ਪੈਣਾ। ਹੁਣ ਕਈ ਲੋਕਾਂ ਨੂੰ ਤਾਂ ਪਤਾ ਨਹੀਂ ਕਿ ਟੈਸਟਰੋਨ ਲੈਵਲ ਹੁੰਦਾ ਕੀ ਆ। ਟੈਸਟਰੋਨ ਲੈਵਲ ਸਾਡੇ ਮਸਲ, ਜੇਕਰ ਸਾਡਾ ਟੈਸਟਰੋਨ ਲੈਵਲ ਹਾਈ ਹੋਊਗਾ ਤਾਂ ਮਸਲ ਉਹਦੇ ਨਾਲ ਹੀ ਬਣਨਗੇ। ਟੈਸਟਰੋਨ ਲੈਵਲ ਦੀ ਵੀ ਮੈਂ ਤੁਹਾਨੂੰ ਕਹਾਣੀ ਅੱਜ ਦੱਸੂੰਗਾ। ਮੈਂ ਇੱਕ ਸੈੱਟ ਲਾ ਲਾਂ, ਉਦੋਂ ਬਾਅਦ ਤੁਹਾਨੂੰ ਦੱਸਦਾ ਅੱਜ ਕੱਲ੍ਹ ਦੇ ਯੂਥ ਦੀ ਟੈਸਟਰੋਨ ਦੀ ਕੀ ਪੋਜੀਸ਼ਨ ਆ, ਤੇ ਜਿਹੜੇ ਚਾਲੀ ਸਾਲ ਤੋਂ ਉੱਪਰ, ਪੰਜਾਹ ਸਾਲ ਤੋਂ ਉੱਪਰ, ਸੱਠ ਸਾਲ ਤੋਂ ਉੱਪਰ, ਸੱਤਰ ਸਾਲ ਤੋਂ ਉੱਪਰ ਆ, ਉਹਨਾਂ ਦੇ ਟੈਸਟਰੋਨ ਦੀ ਕੀ ਪੋਜੀਸ਼ਨ ਆ। ਮੈਂ ਇੱਕ ਸੈੱਟ ਲਾ ਲਾਂ, ਫਿਰ ਕਰਦੇ ਹਾਂ ਗੱਲ।
ਮਾਈਕ।
ਲੱਗਿਆ ਰਹਿਣ ਦੇ ਕੋਈ ਉਹ ਤਾਂ ਤੁਸੀਂ।
ਟੈਸਟੋਨ ਤੋਂ ਜ਼ਿਆਦਾ ਇੱਕ ਹੋਰ ਚੀਜ਼ ਦਿਖਾਉਂਦੇ ਆ। ਇੱਧਰ ਸੀਨੀਅਰ ਏਜ ਵਾਲੇ ਲੱਗੇ ਹੋਏ ਨੇ ਖਿੱਚ ਕੇ ਤੇ ਉੱਧਰ ਛੋਟੀਆਂ ਏਜਾਂ ਵਾਲੇ ਬੈਠੇ ਦੇਖਦੇ ਪਏ ਨੇ ਸਾਰੇ ਜਣੇ।
ਹੋ ਗਏ ਤਿੰਨ ਸੈੱਟ?
ਮੈਂ ਚੱਕਦਾ ਹੈਗਾ। ਮੈਂ ਤੁਸੀਂ ਕਹੋ ਭਾਈ ਲਾਉਣੀ ਨਹੀਂ, ਭਾਜੀ ਲਾਉਣੀ ਨਹੀਂ ਹੈ। ਮੈਂ ਚੱਕਦਾ, ਇਹਨੂੰ ਚੱਕੂੰਗਾ ਮੈਂ।
ਹੈ ਕਿਹਨੂੰ ਚੱਕੋਗੇ ਤੁਸੀਂ?
ਕਹਿੰਦਾ ਭਾਈ ਤੁਸੀਂ ਮੈਨੂੰ ਰੋਕਣਾ ਹੈਗਾ, ਭਾਈ ਜੀ ਲਾਇਓ ਨਾ, ਲਾਇਓ ਨਾ।
ਭਾਜੀ ਲਓ ਜੀ, ਤਿਹੱਤਰ ਸਾਲ ਉਮਰ, ਭਾਜੀ ਦਾ ਬਾਡੀ weight ਹੈਗਾ ਸਿਰਫ ਚੌਂਹਠ ਕਿਲੋ, ਇੱਕ ਸੌ ਵੀਹ ਕਿਲੋ ਨਾਲ ਕਹਿੰਦੇ ਚੱਕੂਗਾ, ਲਾਏ ਲੱਗੇ ਚਾਹੇ ਨਾ ਲੱਗੇ। ਚਲੋ ਘੁਮਾਓ ਉਹਨੂੰ, ਲੋਕ ਘੁਮਾਓ, ਲੋਕ ਘੁਮਾਓ, ਹਾਫ ਲਾਓ, ਹਾਫ ਜਿੰਨੀ ਕੁ ਲੱਗਦੀ ਆ। ਬਹੁਤ ਬਹੁਤ ਸ਼ਾਹ ਸ਼ਾਬਾਸ਼, ਇੰਨੀ ਹੀ ਬਹੁਤ ਆ ਚੁਹੱਤਰ ਸਾਲ ਦੀ ਉਮਰ ਦੇ ਵਿੱਚ। ਤੇ ਜਿਹੜੀ ਮੈਂ ਟੈਸਟੋਨ ਦੀ ਗੱਲ ਕਰਦਾ, ਇੱਕ ਮਿੰਟ ਘੁੱਟ ਪਾਣੀ ਪੀ ਲਈਏ। ਹਾਂ, ਲੈਗ ਪ੍ਰੈਸ ਲਾਵਾਂਗੇ ਆਪਾਂ ਹੁਣ, ਲੈਗ ਪ੍ਰੈਸ ਲਾਉਣੀ ਆ। ਆ ਜਾਓ ਉਧਰ ਨੂੰ ਲੈਗ ਪ੍ਰੈਸ ਵੱਲ ਨੂੰ। ਲੈਗ ਪ੍ਰੈਸ, ਆ ਜਾਓ ਭਾਜੀ, ਆ ਜਾਓ ਬਲਵੀਰ ਭਾਜੀ, ਉੱਠ ਆਓ। ਕਿੰਨੀ ਆਪਾਂ ਕੁਇੰਟਲ ਤੋਂ ਸ਼ੁਰੂ ਕਰੋਗੇ ਤੁਸੀਂ? ਤੁਸੀਂ ਇਹਨਾਂ ਦੇ ਸੱਠ ਸੱਠ ਕਿਲੋ ਤੋਂ ਸ਼ੁਰੂ ਕਰ ਲਓ। ਅਜੇ ਸ਼ੁਰੂਆਤ ਉਹਨਾਂ ਨੇ ਹੁਣੇ ਕੀਤੀ ਆ। ਇਹ ਤਾਂ ਭਾਜੀ ਪਤਾ ਹੀ ਆ ਤੁਹਾਨੂੰ ਕਿੰਨੇ ਸਾਲ, ਦਸ ਸਾਲ ਹੋ ਗਏ। ਤੇ ਕਰਦੇ ਆ ਸ਼ੁਰੂ। ਟੈਸਟੋਨ ਲੈਵਲ ਦੀ ਆਪਾਂ ਗੱਲ ਕਰਦੇ ਸੀ ਨਾ, ਪਾਓ ਪਲੇਟਾਂ ਤੁਸੀਂ। ਟੈਸਟੋਨ ਲੈਵਲ ਦੀ ਆਪਾਂ ਗੱਲ ਕਰਦੇ ਸੀਗੇ ਕਿ ਅੱਜ ਕੱਲ੍ਹ ਦੀ ਯੂਥ, ਟੈਸਟੋਨ ਲੈਵਲ ਹੁੰਦਾ ਸਾਡੇ ਬਾਡੀ ਹਾਰਮੋਨ ਹੁੰਦੇ ਆ ਜਿਹਦੇ ਨਾਲ ਸਾਡੇ ਮਸਲ ਬਣਦੇ ਆ ਤੇ ਮੇਨ ਸਾਡੀ ਮਰਦਾਨਗੀ। ਅੱਜ ਕੱਲ੍ਹ ਦੀ ਯੂਥ ਦੇ ਮੈਂ ਤਕਰੀਬਨ ਦਸ ਸਾਲ ਹੋ ਗਏ ਮੈਨੂੰ ਬਾਡੀ ਟੈਸਟ ਕਰਾਉਣਾ ਸਾਰਿਆਂ ਤੇ, ਮੁੰਡਿਆਂ ਦੇ ਅੱਜ ਕੱਲ੍ਹ ਦੀ ਯੂਥ ਦੇ ਸੌ, ਡੇਢ ਸੌ, ਦੋ ਸੌ, ਢਾਈ ਸੌ ਔਰ ਕਿਸੇ ਕਿਸੇ ਦੇ ਤਿੰਨ ਸਾਢੇ ਤਿੰਨ ਸੌ ਟੈਸਟੋਨ ਲੈਵਲ ਆਉਂਦਾ, ਜੋ ਕਿ ਨਾਰਮਲ ਲੈਵਲ ਹੁੰਦਾ ਪੰਜ ਸੌ ਦੇ ਕਰੀਬ। ਤੇ ਸਾਡੇ ਚਾਲੀ ਪਲੱਸ ਆ ਉਹਨਾਂ ਦਾ ਸ਼ੁਰੂ ਹੋ ਜਾਂਦਾ ਸਾਢੇ ਤਿੰਨ ਸੌ ਤੋਂ ਉੱਪਰ। ਕਿਸੇ ਵੀ ਚਾਲੀ ਪਲੱਸ ਵਾਲੇ ਦਾ ਸਾਢੇ ਤਿੰਨ ਸੌ ਤੋਂ ਥੱਲੇ ਨਹੀਂ ਆਇਆ ਔਰ ਪੰਜਾਹ ਪਲੱਸ ਵਾਲਿਆਂ ਦਾ ਆ ਰਿਹਾ ਵਾ ਪੰਜ ਸੌ ਟੈਸਟੋਨ ਲੈਵਲ, ਜੋ ਕਿ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਦੇ ਟੈਸਟੋਨ ਲੈਵਲ ਹੁੰਦਾ, ਉਹ ਆ ਰਿਹਾ ਪੰਜਾਹ ਪਲੱਸ ਏਜ ਵਾਲਿਆਂ ਦਾ। ਤੇ ਜਿਹੜੇ ਸੱਤਰ ਪਲੱਸ ਭਾਜੀ, ਸੱਤਰ ਪਲੱਸ ਆ, ਉਹਨਾਂ ਦਾ ਟੈਸਟੋਸਟੇਰੋਨ ਲੈਵਲ ਹੈਗਾ ਅੱਠ ਸੌ। ਔਰ ਇਹ ਹੈਰਾਨ ਕਰਨ ਵਾਲੇ ਕੀ ਅੰਕੜੇ ਕਹਿ ਸਕਦੇ ਹਾਂ ਆਪਾਂ ਕਿ ਇਹ ਨੇ ਖੁਰਾਕਾਂ ਜਿਹੜੀਆਂ ਪੁਰਾਣੀਆਂ ਸਾਡੀਆਂ ਅੱਜ ਤੋਂ ਤੀਹ ਤੀਹ ਚਾਲੀ ਚਾਲੀ ਸਾਲ ਪਹਿਲੋਂ ਜੋ ਸਾਡੇ ਦੇਸੀ ਘਿਓ ਹੁੰਦੇ ਸੀ, ਘਰ ਦੀਆਂ ਖੁਰਾਕਾਂ ਹੁੰਦੀਆਂ ਸੀ, ਕਹਿੰਦੇ ਹੁੰਦੇ ਸੀ ਕਿ ਹੱਡਾਂ 'ਚ ਰਚ ਜਾਂਦਾ ਦੇਸੀ ਘਿਓ, ਉਹ ਹੱਡਾਂ 'ਚ ਰਚਿਆ ਹੋਇਆ ਜੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਸੀਨੀਅਰ ਦੇ ਵਿੱਚ ਜਿੰਨੇ ਟੈਸਟੋਸਟੇਰੋਨ ਲੈਵਲ ਵੱਧ ਰਹੇ ਆ। ਆਉਣ ਵਾਲਾ ਟਾਈਮ ਇੰਨਾ ਕੁ ਖਤਰਨਾਕ ਆ ਕਿ ਅਸੀਂ ਆਪਣੀ ਜਨਰੇਸ਼ਨ ਨੂੰ ਜਾਂ ਆਪਣੀ ਕੀ ਕਹਿੰਦੇ ਹੁੰਦੇ ਆ ਪੀੜ੍ਹੀ ਨੂੰ ਅੱਗੇ ਵਧਾਉਣ ਲਈ ਆਪਣੀ ਔਲਾਦ ਨੂੰ ਤਰਸਾਂਗੇ ਜੇਕਰ ਅਸੀਂ ਇਸ ਟੈਸਟੋਸਟੇਰੋਨ ਲੈਵਲ ਵੱਲ ਨਾ ਧਿਆਨ ਦਿੱਤਾ। ਇਹ ਕਿਉਂ ਘਟ ਰਿਹਾ ਅੱਜ ਦੀ ਯੂਥ ਦੇ ਵਿੱਚ? ਨਸ਼ੇ, ਸ਼ਰਾਬ, ਹੋਰ ਚਿੱਟਾ ਵਗੈਰਾ ਜੋ ਨਸ਼ਿਆਂ ਦੇ ਵੱਲ ਯੂਥ ਜਾ ਰਹੀ ਆ, ਤੇ ਬਾਕੀ ਟੈਨਸ਼ਨ, ਸਟ੍ਰੈਸ ਕਹਿੰਦੇ ਜਿਹਨੂੰ, ਰਾਤਾਂ ਨੂੰ ਦੋ ਦੋ ਵਜੇ ਤੱਕ ਸੌਣਾ ਨਹੀਂ, ਨੀਂਦ ਪੂਰੀ ਨਹੀਂ ਹੋਣੀ, ਇਹ ਵੀ ਸਾਡਾ ਟੈਸਟੋਸਟੇਰੋਨ ਲੈਵਲ ਘਟਾਉਂਦਾ। ਜਿਹੜੀ ਟੈਨਸ਼ਨ ਆ ਉਹ ਵੀ ਸਾਡਾ ਟੈਸਟੋਸਟੇਰੋਨ ਲੈਵਲ ਘਟਾਉਂਦੀ ਆ। ਤੇ ਬਾਕੀ ਰਹੀਆਂ ਖੁਰਾਕਾਂ, ਉਹ ਤੁਹਾਨੂੰ ਪਤਾ ਹੀ ਆ, ਫਾਸਟ ਫੂਡ ਜੋ ਬਾਹਰ ਦਾ ਖਾਣਾ ਖਾਂਦੇ ਆ, ਕਿੰਨੀ ਕੁ ਸਫਾਈ ਹੁੰਦੀ ਆ ਤੁਹਾਨੂੰ ਪਤਾ ਹੀ ਆ। ਸੋ ਇਸ ਕਰਕੇ ਘਰ ਦਾ ਸਾਫ ਸੁਥਰਾ ਖਾਣਾ ਬੱਚਿਆਂ ਨੂੰ ਦਿਓ। ਜਿਹੜੀ ਯੂਥ ਮੇਰੀ ਸੁਣਦੀ ਆ ਉਹ ਵੀ ਧਿਆਨ ਦੇਵੇ ਕਿ ਖਾ ਖਾਣਾ ਸਾਫ ਸੁਥਰਾ ਖਾਓ ਤਾਂ ਕਿ ਸਾਨੂੰ ਵਧੀਆ ਟਾਈਮ ਸਿਰ ਨੀਂਦ ਆ ਸਕੇ ਤੇ ਸਾਡਾ ਟੈਸਟੋਸਟੇਰੋਨ ਲੈਵਲ ਵੱਧ ਸਕੇ। ਲਓ ਜੀ, ਹੁਣ ਚੁਹੱਤਰ ਸਾਲ ਦਾ ਗੱਭਰੂ ਜਵਾਨ ਸਾਡਾ। ਚਲੋ ਜੀ, ਸ਼ੁਰੂਆਤ, ਪਹਿਲਾ ਸੈੱਟ ਤੀਹ ਤੀਹ ਸੱਠ ਚਾਲੀ ਕੁਇੰਟਲ। ਲਾਓ ਭਾਜੀ, ਦਸ ਤੋਂ ਦਸ ਤੋਂ ਬਾਰਾਂ ਰੈਪ। ਥੋੜਾ ਜਿਹਾ ਥੱਲੇ ਨੂੰ ਜਾਓ, ਹਾਂ ਨੱਬੇ ਡਿਗਰੀ ਤੱਕ, ਸ਼ਾਬਾਸ਼, ਬਹੁਤ ਵਧੀਆ। ਲਓ ਜੀ, ਲਓ ਜੀ, ਹੁਣ ਆਪਾਂ ਲਾਉਣਾ ਇੱਕ ਦਸ ਕਿਲੋ ਦੀ ਕੱਢ ਦਿਓ ਪਹਿਲਾਂ, ਪੰਦਰਾਂ ਦੀਆਂ ਦੋ ਦੋ ਪਾ ਦਿਓ। ਸੱਠ, ਇੱਕ ਸੌ ਚਾਲੀ, ਇੱਕ ਦਸ ਦੇ ਹੋਰ ਪਾ ਲਓ। ਰਹਿਣ ਦਿਓ, ਰਹਿਣ ਦਿਓ।
ਚਲੋ ਲਓ ਜੀ, ਕਿੰਨਾ ਸੱਠ ਸੀ, ਕਿੰਨਾ ਵਧਾਉਣਾ? ਦਸ ਦਸ ਹੋਰ ਪਾਓ। ਹਾਂਜੀ, ਤੁਸੀਂ ਦੱਸੋ, ਤੁਹਾਨੂੰ ਲੈਗ ਵਰਕਆਊਟ ਲਾ ਕੇ ਕਿੱਦਾਂ ਲੱਗਦਾ? ਲੱਤਾਂ ਵਾਲੀ ਐਕਸਰਸਾਈਜ਼ ਲਾਉਂਦੇ ਆ?
ਹਾਂਜੀ, ਬਹੁਤ ਖੁਸ਼ੀ ਹੁੰਦੀ ਸੀ।
ਹਫਤੇ 'ਚ ਕਿੰਨੇ ਦਿਨ ਲਾਉਂਦੇ ਆ?
ਹਫ਼ਤੇ ਵਿੱਚ ਦੋ ਦਫਾ ਜੀ।
ਦੋ ਦਫਾ ਲਾ ਦਿੰਦੇ। ਉਧਰ ਇਹਨਾਂ ਜਵਾਨਾਂ ਨੂੰ ਦੱਸੋ।
ਹਫ਼ਤੇ 'ਚ ਦੋ ਦਫਾ ਜੀ।
ਦੇਖ ਲਿਆ ਕਰੋ ਭਾਈ ਜਵਾਨੋ, ਲੈਗ ਵਰਕਆਊਟ ਲਾਵਾਂਗੇ ਤਾਂ ਹੀ ਸਾਡੀ ਬਾਡੀ ਬਣੂਗੀ, ਤਾਂ ਹੀ ਸਾਡੇ ਮਸਲ ਬਣਨਗੇ। ਚਲੋ, ਅੱਜ ਅਸੀਂ ਥੋੜੀ ਜਿਹੀ ਤੁਹਾਨੂੰ ਟੈਸਟਰੋਨ ਵੀ ਤਾਂ ਹੀ ਤਾਂ ਹੀ ਵਧਣੇ ਆ।
ਟੈਸਟ ਹੁਣ ਵੀ ਤਾਂ ਹੀ ਪਤਾ ਨਹੀਂ ਭਾਜੀ।
ਠੀਕ ਹੈ ਜੀ, ਟੈਸਟਰੋਨ ਹਾਈ ਲੈਵਲ ਹੋਊਗਾ ਤਾਂ ਹੀ ਸਾਡੇ ਜਾਨ ਹੋਊਗੀ, ਤਾਂ ਹੀ ਸਾਡਾ ਲੈਗ ਵਰਕਆਊਟ ਵਧੀਆ ਲੱਗੂ ਔਰ ਤਾਂ ਹੀ ਸਾਡੇ ਮਸਲ ਬਣਨਗੇ।